ਲਓ ਜੀ ਮਿੱਤਰੋ, ਕ੍ਰਿਕਟ ਖੇਲਿਆ ਜਾ ਰਿਹਾ ਸ਼੍ਰੀਲੰਕਾ ਦੇ ਵਿੱਚ। ਓ ਵਾਓ, ਬਹੁਤ ਸੋਹਣਾ ਟੱਚ ਕੀਤਾ।
සචින් තෙන්ඩුල්කර් වගේ.
ਸਚਿਨ ਤੇਂਦੁਲਕਰ। Oh, good shot, good shot, nice shot. Sachin Tendulkar form में है। ਲਓ ਵੀ, ਸਚਿਨ ਤੇਂਦੁਲਕਰ ਪੂਰੇ ਫਾਰਮ ਚ ਆ ਜੀ। ਆ ਤੇਰੀ, ਫੋਰ, ਚੌਕਾ, ਚੌਕਾ, ਨਾਈਸ ਪਲੇਸ, ਨਾਈਸ। ਸੁਗਤ ਬੋਲਿੰਗ ਕਰਾਉਂਦਾ ਹੁੰਦਾ ਤੇ ਉਹ ਆ ਗਈ, ਆ ਗਈ, ਆ ਗਈ। ਲੈ ਬਈ, nice. Enjoy, full enjoy, full form, full form. Oh, oh, great.
Rohit Sharma වගේ ගහනවා මෙයා.
Oh, good, good, good. Fielding, batting and fielding good. Oh, good. Very good, very good. Oh, nice. Six. Well done, well done, well done. Six. Oh, nice shot. Oh. Oh, oh, good fielding, good shot. Wow. Ladies, good. Out. Oh my God. Oh, catch, catch. Oh, catch ਛੱਡਤਾ ਯਾਰ ਅਸੀਂ ਨੇ।
මං නම් අල්ලනවා හොඳේ.
Oh, good fielding. Catch. Oh. Oh, catch.
ਓ ਜੀ, ਮੈਚ ਇੱਥੇ ਗਰਾਊਂਡ 'ਚ ਚੱਲ ਰਿਹਾ ਆ ਤੇ ਫੀਲਡਿੰਗ ਇੱਧਰ ਪਹਾੜਾਂ 'ਚ ਹੋ ਰਹੀ ਆ। ਇੱਕ ਫੀਲਡਰ ਉਹ ਖੜਾ ਆ, ਇੱਕ ਫੀਲਡਰ ਇੱਧਰ ਖੜਾ ਆ। ਸ਼ਾਟ। ਅಯ್ಯੋ। ਓ, ਆ ਦੇਖੋ ਜੀ, ਉਧਰੋਂ ਮੀਂਹ ਆ ਰਿਹਾ। ਓ, ਉਧਰੋਂ ਮੀਂਹ ਆ ਗਿਆ, ਆ ਗਿਆ, ਆ ਗਿਆ। ਇੱਧਰ ਸਰਦਾਰ ਜੀ ਨੇ ਸ਼ਾਟ ਲਾਇਆ। ਓ ਮਾਈ ਗੌਡ!
ਮੈਂ ਸ਼ਾਟ ਲਾਇਆ ਛੋਟਾ ਜਿਹਾ ਤੇ ਮੀਂਹ ਆ ਗਿਆ, ਬਾਲ ਲੱਭਣ ਜਾ ਰਿਹਾ, ਉਹ ਦੇਖੋ, ਉਹ ਲੱਭ ਰਹੇ ਆ ਬਾਲ। ਦੇਖ ਸਕਦੇ ਆ ਜੀ, ਪੂਰਾ ਮੀਂਹ ਤੇਜ਼ ਪੈ ਰਿਹਾ ਤੇ ਸੁਗਤ ਦਾ ਦੋਸਤ ਹੈ ਇਹ, ਉਹਦਾ ਭਰਾ ਹੈ ਤੇ ਮੱਝਾਂ ਲਈ ਪੱਠੇ ਵੱਢ ਰਿਹਾ, ਦੇਖ ਸਕਦੇ ਹੋ ਤੁਸੀਂ।
ਸਰਦਾਰ ਜੀ ਕੁਦਰਤ ਦਾ ਨਜ਼ਾਰਾ ਲੈਂਦੇ ਹੋਏ। ਸਰਦਾਰ ਜੀ ਨਾਰੀਅਲ ਦਾ ਕਤਲ ਕਰਨ ਲੱਗੇ ਹੋਏ। ਵੱਢਤੀ ਕਰ ਦੇਣਾ। Okay, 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 ਕੱਟ।
No problem. ਲਓ ਜੀ, ਹੁਣ ਆਪਾਂ ਇਹਨੂੰ ਪੀਵਾਂਗੇ।
ਜੀ, ਸੁਗਤ ਕੱਟਦੇ ਹੋਏ।
ਆਹ ਮਿੱਠਾ ਪਿਆ ਬੰਦਾ ਦੋਹਾਂ ਹੀ।
ਇਹ ਹਾਂ, ਸਰਦਾਰ ਜੀ ਪਾਣੀ ਪੀਂਦੇ ਹੋਏ।
ਬਾਈ ਜੀ, ਮਿੱਠਾ ਪਿਆ, ਮਿੱਠਾ। ਲਓ ਜੀ, ਬਲਜਿੰਦਰ ਕੌਰ ਕੁਦਰਤ ਦਾ ਆਨੰਦ ਮਾਣਦੀ ਹੋਈ ਕੁਦਰਤ ਦੀ ਗੋਦ ਦੇ ਵਿੱਚ ਤਾਜ਼ਾ ਤਾਜ਼ਾ ਤੋੜ ਕੇ ਨਾਰੀਅਲ ਤੇ ਕੱਟ ਕੇ ਪੀ ਰਹੀ ਹੈ। ਤੇ ਨਾਰੀਅਲ ਨੂੰ ਇੱਥੇ ਬੋਲਦੇ ਆ ਸ਼੍ਰੀਲੰਕਾ ਦੇ ਵਿੱਚ।
ਦੇਖੋ ਜੀ, ਨਾਰੀਅਲ ਦੇ ਛਿਲਕੇ ਦੀ ਉਹ ਖਾਦ ਪਾਈ ਵੀ ਹੈ ਬੂਟਿਆਂ ਨੂੰ।
ਲਓ ਜੀ ਮਿੱਤਰੋ, ਸੁਗਤ ਦੇ ਫਰੈਂਡ ਦੇ ਘਰ ਆਏ ਸੀ ਆਪਾਂ ਤੇ ਇਨਵਾਈਟ ਕੀਤਾ ਸੀ ਇਹਨਾਂ ਨੇ ਡਿਨਰ ਤੇ। ਤੇ ਡਿਨਰ ਦੇ ਵਿੱਚ ਬਹੁਤ ਜ਼ਿਆਦਾ ਖਾਣਾ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਦਾਲ ਹੈ ਜੀ ਤੇ ਆਹ ਬੀਨਸ ਨੇ, ਆਹ this one, ਤੇ ਚੌਲ ਹੋ ਗਏ ਜੀ, ਤੇ ਆਹ ਹੈਗਾ ਜੈਕ ਫਰੂਟ, ਤੇ ਆਹ ਵੀ ਚੌਲ ਨੇ ਜੀ, ਤੇ ਆਹ ਪਾਪੜ ਨੇ ਜੀ, ਤੇ ਆਹ ਸਲਾਦ ਹੈ ਜੀ, ਤੇ ਆਹ ਪ੍ਰੋਟੀਨ ਹੈ ਇਹ।
කීරපලා.
ਕੀਰਪਲਾ, ਇਹਦਾ ਨਾਮ ਹੈਗਾ ਕੀਰਪਲਾ।
කීරපලා කොහොමද කීරද අපි කියන්නේ?
ਬੜੇ ਲੱਕੀ ਹਾਂ ਜੀ ਅਸੀਂ। ਔਰ ਬੜਾ ਧੰਨਵਾਦ ਕਰਦੇ ਹਾਂ ਸ਼੍ਰੀਲੰਕਾ ਦੇ ਸਾਰੇ ਲੋਕਾਂ ਦਾ। ਸਾਨੂੰ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ। ਅਸੀਂ ਥੋੜ੍ਹੀ ਜਿਹੀ ਇਹਦੀ ਆਪਣੀ ਹੈਲਪ ਕਰੀ ਸੀਗੀ ਸੁਗਤ ਦੀ ਤੇ ਸਾਨੂੰ ਇੰਨਾ ਪਿਆਰ ਮਿਲ ਰਿਹਾ। ਤੇ ਐਦਾਂ ਹੀ ਬਸ ਪਿਆਰ ਕਰਦੇ ਰਹੋ ਇੱਕ ਦੂਏ ਦੀ, ਰਿਸਪੈਕਟ ਕਰਦੇ ਰਹੋ ਇੱਕ ਦੂਏ ਦੀ ਤੇ ਤੁਹਾਨੂੰ ਪਿਆਰ ਮਿਲੂਗਾ ਜੀ। ਝੁੱਕ ਕੇ ਰਹੋ ਜ਼ਿੰਦਗੀ 'ਚ, ਮਸਤ ਰਹੋ, ਵਿਅਸਤ ਰਹੋ।